ਬੰਦ ਕਰ ਦੇ ਇਹਨੂੰ ਜਾਂ ਸੁਣਦਾ ਨਹੀਂ ਤੈਨੂੰ? ਕਰ ਬੰਦ ਇਹਨੂੰ। ਇਹਨੂੰ ਭਜਾਈ ਆਉਣਾ, ਤੈਨੂੰ ਨੀ ਦਿਖਣ ਦਿਆ ਵੀ ਸੁੱਕੀ ਸਵਾਹ ਪਿਛਲੇ ਬੰਨੇ ਔੜ ਔੜ ਕੇ ਬਾਹਰ ਜਾਣ ਦੀ ਸਾਰੀ।
ਤਰਪਾਲ ਪਾਈ ਤੇ ਚੱਜ ਨਾਲ ਵੀਰ ਜੀ।
ਇੱਧਰ ਆ, ਉਤਰ ਥੱਲੇ ਉਤਰ। ਆ ਕੀ ਬਣ ਦਿਆ, ਕਿੱਦਾਂ ਉੜਦੀ ਆ?
ਤਰਪਾਲ ਤੇ ਚੱਜ ਨਾਲ ਪਾਈ, ਤਰਪਾਲ ਜੋ ਕਿੱਦਾਂ ਉੱਡ ਗਈ ਯਾਰ ਇਹ।
ਕੀ ਬਣਿਆ ਪਿਛਲੇ ਬੰਨੇ? ਮੈਂ ਤੈਨੂੰ ਵੀਡੀਓ ਬਣੀ ਆ, ਮੈਂ ਤੈਨੂੰ ਵੀਡੀਓ ਵਿਖਾਲ ਦਿੰਨਾ ਵਾ।
ਉਹ ਭਰਾਵਾ ਚੱਲ ਹੁਣ ਸੇਜੇ ਲੈ ਜੰਨੇ ਆ।
ਮੂੰਹ ਖੋਲ ਪੈਣਾ ਆਪਣਾ, ਮੂੰਹ ਖੋਲ ਪੈਣਾ ਆਪਣਾ।
ਹੂੰ ਮੂੰਹ ਕਿਉਂ?
ਜਾਂ ਤਾਂ ਮੂੰਹ ਖੋਲ ਦੇ ਤੇ ਜਾਂ ਮੈਂ ਖੋਲਣਾ ਹੀ ਆ ਫੇ। ਖੋਲ ਮੂੰਹ, ਮੂੰਹ ਖੋਲ। ਹਾਂ, ਹੁਣ ਗੱਲ ਕਰ। ਭਜਾਈ ਆਉਣ ਆ। ਇੱਧਰ ਆ ਜਾ, ਆ ਜਾ।
ਕੋਈ ਨਹੀਂ, ਸੇਜੇ ਲੈ ਜੰਨੇ ਆ।
ਸਵਾਹ ਖਿਲਰਨ ਦੇ ਕਿ ਨਹੀਂ ਖਿਲਰਨ ਦੇ? ਸਵਾਹ ਖਿਲਰਨ ਦੇ ਨਾ, ਅੱਖਾਂ 'ਚ ਪਈ ਸਵਾਹ?
ਕੀ ਬਣਿਆ ਵੇਖੋ
ਅੱਖਾਂ 'ਚ ਤਾਂ ਨਹੀਂ ਪਈ ਕਿਤੇ?
ਬਹੁਤ ਮੰਦੀ ਹਾਲਤ, ਬੜੀ ਮੰਦੀ ਹਾਲਤ।
ਹੈਂ, ਮੰਦੀ ਹਾਲਤ ਹੈ ਨਾ। ਇਹਨੂੰ ਭਜਾਈ ਆਉਣਾ ਸਹੀ ਜੇ ਨਹੀਂ ਤੈਨੂੰ ਨੀ ਦੇਖਣ ਦਿਆ ਵੀ ਤੂੰ ਪਿੰਡ ਦੇ ਵਿੱਚੋਂ ਦੀ ਸਵਾਹ ਲੱਦ ਕੇ ਤੇ ਦਿਆਂ ਵਾਂ ਨੇਰੀਆਂ ਲਿਆਈ ਜਾਣਾ ਟਰੈਕਟਰ ਦੀਆਂ ਤੇ ਜਿਹੜੇ।
ਕੋਈ ਨਹੀਂ, ਸੇਜੇ ਲੈ ਜਾਂਦੇ ਸ਼ਾਹ ਜੀ। ਹੂੰ ਪਿੰਡ ਉਹ ਗਿੱਲੀ ਲੱਦਦੇ ਨਹੀਂ, ਉਹਨਾਂ ਨੂੰ ਕਹੋ ਜਾ ਕੇ, ਉਹਨਾਂ ਨੂੰ ਕਹੋ ਗਿੱਲੀ ਲੱਦਣ।
ਹਾਂ, ਲਿਆਂਦੀ ਕਿੱਥੋਂ ਹੀ ਹੋ?
ਕੰਪਨੀ ਵਾਲਿਆਂ ਨੂੰ ਕਹੋ, ਉਹ ਚੋਂ ਮਿੱਲ ਚ ਉਹਨਾਂ ਨੂੰ ਕਹੋ ਸੇਲ ਲੱਦਣ ਗਿੱਲੀ।
ਕਿਹੜੀ ਮਿੱਲ ਦੇ ਵਿੱਚੋਂ? ਕਿਹੜੀ ਮਿੱਲ?
ਆਵੇ ਰਾਣੇ ਵਾਲੀ ਮਿੱਲ, ਉਹਨਾਂ ਨੂੰ ਕਹਿ ਲੱਦਣ ਗਿੱਲੀ।
ਹਾਂ
ਅਸੀਂ ਗਿੱਲੀ ਆਨੇ ਲੱਦੋ ਤੇ ਉਹ ਨਹੀਂ ਲੱਦਦੇ। ਹੁਣ ਅਸੀਂ ਕੀ ਕਰੀਏ? ਅਸੀਂ ਬੁੰਡ ਮਰਾਈਏ? ਅਸੀਂ ਤੇ ਟਰੈਕਟਰ ਲਾਏ ਆ, ਅਸੀਂ ਕੀ ਕਰੀਏ?
ਹਾਂ,
ਅਸੀਂ ਤੇ ਪੈਸੇ ਲੈਣੇ, ਜੋ ਕਹਾਂਗੇ ਉਹ ਕਰਨਾ ਹੀ ਆ।
ਡਾਉਂਦਾ ਆਉਣ ਆ ਤੂੰ, ਤੈਨੂੰ ਨੀ ਦਿਖਣ ਦਿਆ ਵੀ ਮਗਰਲੇ ਬੰਨੇ ਲੋਕਾਂ ਦੇ ਸਵਾਹ ਪੈਣ ਦੀ ਆ? ਜਾ ਉਹਨਾਂ ਨੂੰ ਕਹਿ ਦੇ, ਉਹ ਆਂਦਾ ਵਾ ਵੀ ਆਂਦੀ ਸਵਾਹ ਦੀ ਟਰਾਲੀ ਨਹੀਂ ਜਾਂ ਲੰਘਣੀ ਚਾਹੀਦੀ। ਲੈ ਜਾਓ ਇਹਨੂੰ ਵਾਪਸੀ, ਚਲੋ ਵਾਪਸੀ ਇੱਥੋਂ, ਕੱਢ ਵਾਪਸੀ। ਖਬਰਦਾਰ ਮੇਰੇ ਪਿੰਡ ਤੱਕ ਪਿੰਡ ਦੇ ਵਿੱਚੋਂ ਦੀ ਟਰਾਲੀ ਖੜੀ ਇਦਾਂ ਦੀ। ਦੱਸ ਉਹਨਾਂ ਨੂੰ, ਗੱਲ ਕਰਾ ਉਹਨਾਂ ਤੇ ਸਰਪੰਚਾਂ ਦਾ ਵਾ ਮੇਰੇ ਨਾਲ ਗੱਲ ਕਰਨਾ, ਕਰਾ ਗੱਲ। ਗੰਦ ਪਾਇਆ ਇਹਨਾਂ ਨੇ। ਹਾਂ, ਇੱਕ ਮਿੰਟ ਰੁਕ ਜਾ, ਰੁਕ ਜਾ, ਰੁਕ ਜਾ।
ਡਾਉਂਦਾ ਆਉਣ ਡਿਆ ਵਾ
ਹਾਂ, ਕੀ ਗੱਲ ਹੋਈ ਹੈ?
ਯਾਰ, ਏਡੀ ਜ਼ੋਰ ਨਾਲ ਆਉਣ ਡਿਆ ਡਾਉਂਦਾ ਸਵਾ ਇਹਨੇ, ਉਹ ਸਾਰੇ ਡਰਾਈਵਰ ਉੱਥੇ ਭਰ ਗਏ ਨੇ ਭੈਣ ਚੋਦ ਨੇ, ਉਹ ਅੱਖਾਂ
ਹਾਂ
ਮੈਂ ਤੀਜੀ ਤੀਜੀ ਉਹ ਤੀਜੀ ਕਢਾ
ਘੱਟ ਪੈ ਗਈ, ਸਵਾਹ ਪੈ ਗਈ।
ਹਾਂ, ਕੀ ਗੱਲ ਹੋਈ ਹੈ?
ਰਾਹ ਰੋਕ, ਤੀਜੀ ਕਢਾ ਕੇ ਜਾਣਾ ਮੈਂ, ਰਾਹ ਰਾਹ ਰੋਕੀ ਫਿਰਦਾ ਵਾਂ।
ਹੈਂ ਹੈਂ ਹਾਂ, ਤੋ ਤੁਸੀਂ ਵੇਖੀ ਉੱਥੇ ਸਵਾਹ ਜਦੋਂ ਉੱਡਦੀ?
ਬਹੁਤ ਜ਼ਿਆਦਾ ਅੱਖਾਂ 'ਚ, ਮੇਰੇ ਅੱਖਾਂ 'ਚ ਪਈਆਂ, ਅੰਨਾ ਕੀਤਾ ਪਿਆ ਇਹਨੇ।
ਹਾਂ, ਇੱਧਰ ਆਓ।
ਚਾਰ ਪੰਜ ਡਰਾਈਵਰ ਨੇ ਕਾਲਾ ਨੂੰ ਉੱਥੇ ਉਹਨਾਂ ਬੱਸ ਚਲਾਉਣੀ ਜਾ ਕੇ ਬੈਠਾ ਉੱਥੇ।
ਹਾਂ,
ਮੈਨੂੰ ਉਹਨੇ ਸੁਪਨੇ ਤਰੀਕਾ ਸੁਣਾਤਾ ਵੀ ਜਿਹੜਾ ਸਭ ਤੋਂ ਗਾੜੀ ਆਣ ਡਿਆ ਸਵਾਹ ਹੁੰਦਾ ਜਾਣ ਡਿਆ ਵਾ।
ਆਵੇਗਾ ਉਹਨੂੰ ਕੱਲੇ ਯਾਰ ਮੁੰਸ਼ੀ ਨੂੰ।
ਮੁਨਸ਼ੀ ਨੂੰ ਕਾਹਦਾ ਕਰਨਾ? ਬੈਕ ਕਰ ਇਹਨੂੰ, ਚੱਲ ਬੈਕ, ਚੱਲ ਚੱਲ ਬੈਕ, ਚਲੋ ਬੈਕ।
ਕਰੋ ਮੈਂ ਕਿ ਡੰਗਰ ਜਾਈ ਫਿਰਦੇ ਸੀ
ਖਬਰਦਾਰ ਜੇ ਦੀ ਨਾ ਅੱਗੇ ਗਿਆ ਕੋਈ ਤੇ।
ਤੇ ਦੋਵਾਂ ਦੀਆਂ ਅੱਖਾਂ ਭਰ ਭਰ ਗਈਆਂ ਵਾ ਉਹਨਾਂ ਦੀਆਂ, ਦੋਵਾਂ ਦੀਆਂ ਅੱਖਾਂ ਭਰ ਗਈਆਂ।
ਹੈਂ ਹਾਂ ਹਾਂ,
ਮੈਨੂੰ ਆਪ ਦਿੱਤਾ ਮੈਂ ਇੱਕ ਨੇ ਸੁਣਾ ਆਂਦਾ ਆੜਾ ਗਾੜ ਲਾ, ਇੰਨੀ ਤੇਜ਼ ਉੜਦੀ ਜਾਂਦੀ
ਇਹ ਨਾਲ ਦੀ ਨਾਲ ਹੀ ਪਿੱਛੇ ਫੋਨ ਕਰੀ ਜਾਂਦੇ ਆ।
ਆਹ ਤੇ ਅੰਨਾ ਹੋਇਆ ਆਉਣ ਦਿਆ, ਅੰਨਾ ਹੋਇਆ ਆਉਣ ਦਿਆ।
ਸਵਾਹ ਸਾਰੀ।
ਤੇਰੇ ਜੇ ਮੇਰੇ ਜਿੱਦਾਂ।